ਪਹਿਲਗਾਮ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਉਸ ਤੋਂ ਬਾਅਦ ਲਗਾਤਾਰ ਭਾਰਤ ਵਾਸੀਆਂ ਦਾ ਖੂਨ ਖੌਲਿਆ ਹੋਇਆ ਸੀ ਤੇ ਲਗਾਤਾਰ ਮੰਗ ਕੀਤੀ ਜਾ ਰਹੀ ਸੀ ਕਿ ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ, ਜੋ ਕਿ ਨਿਹੱਥਿਆਂ ਦੇ ਉੱਤੇ ਤੇ ਬੇਕਸੂਰਾਂ ਦੇ ਉੱਤੇ ਜਿਹੜਾ ਇਹ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਕੀਤਾ ਗਿਆ। ਜਿਹੜੇ ਪਰਿਵਾਰਕ ਮੈਂਬਰ ਘੁੰਮਣ ਗਏ ਹੋਏ ਸੀ, ਉਹਨਾਂ ਦੇ ਉੱਤੇ ਇਹ ਹਮਲਾ ਕੀਤਾ ਗਿਆ। ਉਹਨਾਂ ਨੂੰ ਨਾਮ ਪੁੱਛ ਕੇ, ਧਰਮ ਪੁੱਛ ਕੇ ਗੋਲੀਆਂ ਨਾਲ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਘਟਨਾ ਨੇ ਬੇਹੱਦ ਲੋਕਾਂ ਦਾ ਖੂਨ ਖੌਲਿਆ, ਜਿਸ ਤੋਂ ਬਾਅਦ ਲਗਾਤਾਰ ਇਸ ਦੀ ਜਵਾਬੀ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਸੀ। ਤਾਂ ਫਿਰ ਇਸ ਦੇ ਉੱਤੇ ਭਾਰਤੀ ਫੌਜ ਨੇ ਕਾਰਵਾਈ ਕਰਦੇ ਹੋਏ ਦੱਸ ਦਈਏ ਕਿ ਦੇਰ ਰਾਤ ਜਿਹੜਾ ਕਿ ਇਹ ਅੱਤਵਾਦੀਆਂ ਦੇ ਟਿਕਾਣਿਆਂ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ 9 ਜਿਹੜੇ ਕਿ ਅੱਤਵਾਦੀ ਟਿਕਾਣਿਆਂ ਨੂੰ ਢੇਰ ਕਰ ਦਿੱਤਾ ਗਿਆ ਤੇ ਇਸ ਦੇ ਵਿੱਚ ਦਹਿਸ਼ਤਗਰਦਾਂ ਦੀ ਵੀ ਮੌਤ ਹੋਈ ਆ। ਤਸਵੀਰਾਂ ਲਗਾਤਾਰ ਜਿਹੜੀਆਂ ਕਿ ਸਾਹਮਣੇ ਆ ਰਹੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਪਾਕਿਸਤਾਨ ਦੇ ਵਿੱਚ ਭਗਦੜ ਮਚ ਗਿਆ, ਲੋਕ ਆਪਣੀ ਜਾਨ ਬਚਾ ਕੇ ਭੱਜਦੇ ਹੋਏ ਨਜ਼ਰ ਆ ਰਹੇ ਨੇ। ਲਗਾਤਾਰ ਵੀਡੀਓਜ਼ ਜਿਹੜੇ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੇ ਨੇ। ਦੂਜੇ ਪਾਸੇ ਭਾਰਤ ਵਾਸੀਆਂ ਦੇ ਵੱਲੋਂ ਇਸ ਸਰਜੀਕਲ ਸਟ੍ਰਾਈਕ ਦੀ ਖੂਬ ਪ੍ਰਸ਼ੰਸਾ ਕੀਤੀ ਜਾ ਰਹੀ ਹੈ ਤੇ ਉਹਨਾਂ ਦੇ ਵੱਲੋਂ ਜੋ ਭਾਰਤੀ ਫੌਜ ਦੇ ਵੱਲੋਂ ਇਹ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ, ਉਸ ਦਾ ਸਵਾਗਤ ਕੀਤਾ ਜਾ ਰਿਹਾ ਤੇ ਲਗਾਤਾਰ ਜਿਹੜੇ ਕਿ ਇਸ ਦੀ ਖੁਸ਼ੀ ਵੀ ਮਨਾਈ ਜਾ ਰਹੀ ਹੈ। ਉੱਥੇ ਹੀ ਜਿਹੜੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਸੀ, ਉਸ ਦੇ ਵਿੱਚ ਲੈਫਟੀਨੈਂਟ ਦੀ ਜਿਹੜੀ ਮੌਤ ਹੋਈ ਸੀ, ਉਹਦੀ ਮਾਤਾ ਦਾ ਵੀ ਬਿਆਨ ਸਾਹਮਣੇ ਆਇਆ, ਜਿਨ੍ਹਾਂ ਨੇ ਇਸ ਸਰਜੀਕਲ ਸਟ੍ਰਾਈਕ ਦੀ ਪ੍ਰਸ਼ੰਸਾ ਕੀਤੀ ਹੈ ਕਿ ਬਹੁਤ ਜਿਹੜਾ ਕਿ ਵਧੀਆ ਹੋਇਆ ਜੋ ਇਹ ਭਾਰਤ ਸਰਕਾਰ ਦੇ ਵੱਲੋਂ ਫੈਸਲਾ ਲਿਆ ਗਿਆ ਤੇ ਮੂੰਹ ਤੋੜਵਾਂ ਜਿਹੜਾ ਜਵਾਬ ਆ ਪਾਕਿਸਤਾਨ ਨੂੰ ਦਿੱਤਾ ਗਿਆ, ਇਸ ਦੀ ਪ੍ਰਸ਼ੰਸਾ ਜਿਹੜੀ ਕਿ ਕੀਤੀ ਗਈ ਹੈ। ਦੂਜੇ ਪਾਸੇ ਜੇਕਰ ਗੱਲ ਕਿਸਾਨਾਂ ਦੀ ਕੀਤੀ ਜਾਵੇ ਤਾਂ ਦੱਸ ਦਈਏ ਕਿ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਪ੍ਰਦਰਸ਼ਨ ਕਰ ਰਹੇ ਸਨ, ਤਾਂ ਉਹਨਾਂ ਦੇ ਵੱਲੋਂ ਵੀ ਜਿਹੜਾ ਕਿ ਰੇਲਵੇ ਟਰੈਕ ਰੋਕਣ ਦਾ ਜਿਹੜਾ ਕਿ ਐਲਾਨ ਕੀਤਾ ਗਿਆ ਤੇ ਜਿਵੇਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਸਰਜੀਕਲ ਸਟ੍ਰਾਈਕ ਹੋ ਚੁੱਕਿਆ, ਉਸ ਤੋਂ ਬਾਅਦ ਜਿਹੜਾ ਕਿ ਕਿਸਾਨਾਂ ਨੇ ਜਿਹੜਾ ਹੈ ਆਪਣਾ ਫੈਸਲਾ ਉਸ ਦੇ ਉੱਤੇ ਮੁੜ ਵਿਚਾਰ ਕੀਤਾ ਅਤੇ ਰੇਲਵੇ ਟਰੈਕ ਜਿਹੜੇ ਰੋਕੇ ਗਏ ਸੀ, ਉੱਥੋਂ ਉਹ ਇੱਕ ਪਾਸੇ ਤੇ ਹੋ ਗਏ ਨੇ। ਤੇ ਸਰਬਤ ਸਿੰਘ ਪੰਧੇਰ ਦਾ ਜਿਹੜਾ ਕਿ ਬਿਆਨ ਸਾਹਮਣੇ ਆਇਆ ਤੇ ਉਸ ਤੇ ਵੀ ਅਸੀਂ ਨਜ਼ਰ ਮਾਰਾਂਗੇ ਤੇ ਲਗਾਤਾਰ ਤੁਹਾਨੂੰ ਜਿਹੜੀਆਂ ਹੋਰ ਵੀਡੀਓਜ਼ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ। ਤੇ ਇੱਕ ਵੀਡੀਓ ਜਿਹੜੀ ਹੋਰ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਜਾ ਰਹੀ ਹੈ ਕਿ ਪਾਕਿਸਤਾਨ ਦੇ ਵੱਲੋਂ ਜਵਾਬੀ ਕਾਰਵਾਈ ਕੀਤੀ ਗਈ ਹੈ, ਪੁੰਛ ਦੇ ਵਿੱਚ ਜਿਹੜੇ ਕਿ ਫਾਇਰਿੰਗ ਕੀਤੀ ਗਈ ਹੈ। ਇੱਕ ਵੀਡੀਓ ਨੂੰ ਜਿਹੜਾ ਕਿ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤਾ ਜਾ ਰਿਹਾ ਤੇ ਇਹੀ ਜਿਹੜਾ ਕਿ ਲਿਖਿਆ ਜਾ ਰਿਹਾ ਕਿ ਪਾਕਿਸਤਾਨ ਦੇ ਵੱਲੋਂ ਜਿਹੜੀ ਕਿ ਜਵਾਬੀ ਕਾਰਵਾਈ ਕੀਤੀ ਗਈ ਹੈ, ਪੁੰਛ ਦੇ ਵਿੱਚ ਫਾਇਰਿੰਗ ਕੀਤੀ ਗਈ ਹੈ, ਜਿਸ ਦਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ। ਕਈ ਲੋਕਾਂ ਦੀ ਮੌਤ ਹੋਣ ਦੀ ਖਬਰ ਵੀ ਦੱਸੀ ਜਾ ਰਹੀ ਹੈ ਤੇ 20 ਲੋਕ ਜ਼ਖਮੀ ਹੋਣ ਦੀ ਗੱਲ ਵੀ ਜਿਹੜੀ ਕਿ ਕਹੀ ਜਾ ਰਹੀ ਹੈ। ਹਾਲਾਂਕਿ ਇਸ ਗੱਲ ਦੀ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਹੋ ਸਕੀ, ਪਰ ਇਸ ਵੀਡੀਓ ਲੈ ਕੇ ਲੋਕਾਂ ਦੇ ਵੱਲੋਂ ਤਰ੍ਹਾਂ ਤਰ੍ਹਾਂ ਦੇ ਜਿਹੜੇ ਕਿ ਕਮੈਂਟ ਵੀ ਕੀਤੇ ਜਾ ਰਹੇ ਨੇ ਤੇ ਵੀਡੀਓਜ਼ ਜਿਹੜੀ ਕਿ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਆਓ ਤੁਹਾਨੂੰ ਵੱਖ-ਵੱਖ ਜਿਹੜੇ ਕਿ ਤਸਵੀਰਾਂ ਦੇ ਉੱਤੇ ਨਜ਼ਰ ਮਰਵਾ ਦਿੰਦੇ ਹਾਂ ਤੇ ਨਾਲ ਹੀ ਸੁਣਾ ਦਿੰਦੇ ਹਾਂ ਕਿ ਕਿਵੇਂ ਭਾਰਤ ਵਾਸੀ ਦੇ ਵਿੱਚ ਇਸ ਸਰਜੀਕਲ ਸਟ੍ਰਾਈਕ ਨੂੰ ਲੈ ਕੇ ਖੁਸ਼ੀ ਜਿਹੜੀ ਕਿ ਜ਼ਾਹਿਰ ਕੀਤੀ ਜਾ ਰਹੀ ਹੈ ਕਿ ਜਿਹੜਾ ਮੂੰਹ ਤੋੜਵਾਂ ਜਵਾਬ ਹੈ ਪਾਕਿਸਤਾਨ ਨੂੰ ਜਿਹੜਾ ਕਿ ਦਿੱਤਾ ਗਿਆ। ਦੇਖੋ ਇਹ ਖਾਸ ਤਸਵੀਰਾਂ ਤੇ ਆਪਣੀ ਰਾਏ ਵੀ ਜ਼ਰੂਰ ਸਾਂਝੀ ਕਰਿਓ ਤੇ ਪਲ ਪਲ ਦੀ ਅਪਡੇਟ ਜਾਣਨ ਦੇ ਵਾਸਤੇ ਤੁਸੀਂ ਜੁੜੇ ਰਹੋ ਆਜ਼ਾਦ ਚੈਨਲ ਦੇ ਨਾਲ। ਦੇਖੋ ਇਹ ਵੀਡੀਓ।
ये बहुत ही अच्छी बात है कि जो उन्होंने, मोदी साहब ने बदला लिया है और मैं उनके साथ हूँ, जनता उनके साथ है और हमारा सारा परिवार उनके साथ है।
माता जी, सेना के जवानों को मैसेज देना चाहेंगे, आगे भी वो लड़ाई लड़ रहे हैं?
मैं वो सेना के जवानों को यही मैसेज देना चाहती हूँ कि आगे बढ़ते रहो और ऐसे ही बदला लेते रहो कि ऐसी कोई घटना दोबारा न घटे, उनको मुंह तोड़ जवाब देना ऐसे ही देना चाहिए।
परिवार के अंदर काफी आक्रोश
था, लेकिन अब लगता है कि जो आपके अंदर आक्रोश था, जिस तरह से सब हुआ पहलगाम के अंदर, अब जब बदला लिया है तो अब क्या कहना चाहेंगे कि वाकई आक्रोश पूरा हुआ जो आपके मन में चल रहा था अभी तक?
हाँ जी, मैं बहुत खुश हूँ उसके लिए, बहुत ज़्यादा ही खुश हूँ और आगे मेरे हस्बैंड ही बोलेंगे।
श्रद्धांजलि मिली आपको लगता है उन तमाम लोगों को जिनकी जान गई पहलगाम में, सभी लोग?
हाँ जी, उन सभी को श्रद्धांजलि मिली है कि भाई उनकी जान जायज़ रही है, वो जो शहीद हुए हैं उनको न्याय मिला है।
ऑपरेशन सिंदूर नाम रखा गया है।
हाँ जी, सिंदूर, हाँ जी।
सिंदूर। यानी कि सुहागिन का जो
सुहागिन।
ਦਾਸ ਕਰਮਜੀਤ ਸਿੰਘ ਗੋਲਡੀ, ਪਿੰਡ ਰਿਆੜਿਆ ਜੀ। ਆ ਜਿਹੜੀ ਸਟ੍ਰਾਈਕ ਕੀਤੀ ਆ, ਅੱਤਵਾਦੀਆਂ ਤੇ ਜੋ ਹਮਲਾ ਕੀਤਾ ਆ, ਇਹ ਵਧੀਆ ਫੈਸਲਾ ਹੈ ਸਰਕਾਰ ਦਾ, ਕਿਉਂਕਿ ਸਾਰੇ ਹੀ ਦੇਸ਼ ਜਿੰਨੇ ਵੀ ਅੱਤਵਾਦ ਤੋਂ ਦੁਖੀ ਹਨ। ਬਾਕੀ ਆਮ ਲੋਕ ਜਿਹੜੇ ਆ ਇਹ ਖੁਸ਼ ਆ, ਪਾਕਿਸਤਾਨ ਦੇ ਵੀ ਆਮ ਲੋਕ ਖੁਸ਼ ਹੋਣਗੇ ਇਸ ਹਮਲੇ ਤੋਂ, ਕਿਉਂਕਿ ਅੱਤਵਾਦ ਤੋਂ ਪਾਕਿਸਤਾਨੀ ਵੀ ਦੁਖੀ ਆ। ਅਸੀਂ ਬਸ ਇਹੋ ਕਹਿਣਾ ਚਾਹੁੰਦੇ ਆ ਕਿ ਅੱਤਵਾਦ ਮੁਕਾਇਆ ਜਾਵੇ ਤੇ ਆਮ ਪਬਲਿਕ ਦਾ ਨੁਕਸਾਨ ਨਾ ਹੋਵੇ। ਜਾਂ ਫਿਰ ਵੀ ਕੋਈ ਜੰਗ ਲੱਗਦੀ ਆ ਤੇ ਸਾਡਾ ਨਗਰ ਜਿੰਨੇ ਵੀ ਆ ਬਾਰਡਰ ਏਰੀਆ ਸਾਰੇ ਸਰਕਾਰ ਦੇ ਨਾਲ, ਫੌਜ ਦੇ ਨਾਲ ਖੜੇ ਨੇ। ਸੇਵਾ ਪਾਣੀ, ਪ੍ਰਸ਼ਾਦਾ ਪਾਣੀ, ਲੰਗਰ ਪਾਣੀ, ਜੋ ਵੀ ਸਹੂਲਤ ਚਾਹੀਦੀ ਉਹ ਫੌਜ ਨੂੰ ਮਿਲੇਗੀ ਜੀ।
ਪਹਿਲਗਾਮ ਦੇ ਵਿੱਚ ਜਿਸ ਤਰੀਕੇ ਨਾਲ ਘਟਨਾ ਹੋਈ, ਨਿਹੱਥੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਅੱਤਵਾਦੀਆਂ ਵੱਲੋਂ, ਲੱਗਦਾ ਕਿ ਬਹੁਤ ਵਧੀਆ ਹੈ ਕਿ ਅੱਤਵਾਦ ਖਤਮ ਹੋਣਾ ਚਾਹੀਦਾ।
ਹਾਂ ਬਿਲਕੁਲ ਜੀ, ਅੱਤਵਾਦ ਖਤਮ ਹੋਣਾ ਚਾਹੀਦਾ। ਉਹਦਾ ਦੁੱਖ ਜ਼ਿਆਦਾ ਹੈ ਜਾਂ ਪਹਿਲਗਾਮ ਦੇ ਵਿੱਚ ਜਦ ਨਜਾਇਜ਼ ਮਾਰੇ ਗਏ, ਘੁੰਮਣ ਫਿਰਨ ਗਏ ਲੋਕ ਆਪਣੇ, ਇੱਕ ਜੋੜਾ ਨਵਾਂ ਵਿਆਹਿਆ, 2 ਦਿਨ ਵਿਆਹ ਹੋਏ, ਉਹਦਾ ਦੁੱਖ ਸਾਰੇ ਬੱਚੇ ਬੱਚੇ ਨੂੰ ਉਸ ਚੀਜ਼ ਦਾ ਬੜਾ ਦੁੱਖ ਹੈ ਜੀ। ਹਰ ਇੱਕ ਨੇ ਅਰਦਾਸ ਕੀਤੀ ਹੈ ਕਿ ਅੱਤਵਾਦ ਖਤਮ ਹੋਣਾ ਚਾਹੀਦਾ ਜੀ।
ਮੇਰਾ ਨਾਮ ਸਰਪੰਚ ਇਕਬਾਲ ਸਿੰਘ ਹੈ ਜੀ, ਪਿੰਡ ਰਿਆੜ।
ਜੋ ਭਾਰਤ ਵੱਲੋਂ ਕੱਲ ਪਾਕਿਸਤਾਨੀ ਅੱਤਵਾਦੀ ਠਿਕਾਣੇ ਤੇ ਹਮਲਾ ਕੀਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ?
ਵੇਖੋ ਜੀ, ਜਿਹੜਾ ਕੱਲ੍ਹ ਰਾਤੀ ਏਅਰ ਸਟ੍ਰਾਈਕ ਹੋਈ 1:30 ਵਜੇ, ਤੇ ਬਹੁਤ ਵਧੀਆ ਆ ਵੀ ਇੱਕ ਤੇ ਸਿਵਲੀਅਨ ਨੂੰ ਤੰਗ ਨਹੀਂ ਕੀਤਾ ਗਿਆ ਪਾਕਿਸਤਾਨੀਆਂ ਨੂੰ, ਕਿਉਂਕਿ ਆਮ ਲੋਕਾਂ ਦਾ ਇਹਦੇ ਵਿੱਚ ਕਸੂਰ ਕੋਈ ਨਹੀਂ। ਜਿਹੜੇ ਅੱਤਵਾਦੀ ਸੀ ਉਹਨਾਂ ਦੇ ਹੀ ਟਿਕਾਣਿਆਂ ਤੇ ਹਮਲਾ ਹੋਇਆ ਆ। ਇਹ ਬਹੁਤ ਵਧੀਆ ਗੱਲ ਕੀਤੀ ਆ ਆਪਣੀ ਇੰਡੀਅਨ ਏਅਰ ਫੋਰਸ ਨੇ ਤੇ ਇੰਡੀਅਨ ਗਵਰਨਮੈਂਟ ਨੇ ਵੀ ਜਿਹੜਾ ਸਿਵਲੀਅਨ ਦੀ ਜੰਗ ਨਾ ਹੀ ਲੱਗੇ, ਕਿਉਂਕਿ ਜੇ ਜੰਗ ਲੱਗਦੀ ਹੈ ਤੇ ਸਾਰੇ ਸਿਵਲੀਅਨ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਊਗਾ, ਪਾਕਿਸਤਾਨ ਵਾਲਿਆਂ ਨੂੰ ਵੀ ਤੇ ਇੰਡੀਆ ਵਾਲਿਆਂ ਨੂੰ ਵੀ। ਤੇ ਇਦਾਂ ਹੀ ਜੇ ਇਹ ਜਿਹੜਾ ਘੁਣ ਆ ਇਹਨੂੰ ਖਤਮ ਕਰ ਦਿੱਤਾ ਜਾਵੇ ਤੇ ਬਹੁਤ ਵਧੀਆ ਗੱਲ ਹੈ ਜੀ। ਅੱਤਵਾਦ ਜਿਹੜਾ ਇਹ ਖਤਮ ਹੋਣਾ ਚਾਹੀਦਾ। ਅੱਤਵਾਦ ਹਰ ਇੱਕ ਮੁਲਕ ਦੀ ਇੱਕ ਸਿਰ ਪੀੜ ਆ। ਹਾਂਜੀ, ਕਿਉਂਕਿ ਉਸ ਦਿਨ ਵੀ ਸਿਰਫ ਤਿੰਨ ਹੀ, ਪਹਿਲਗਾਮ ਦੇ ਵਿੱਚ ਤਿੰਨ ਹੀ ਬੰਦੇ ਸੀ ਜਿਨ੍ਹਾਂ ਨੇ ਹਮਲਾ ਕੀਤਾ ਸੀਗਾ। ਉਹਨਾਂ ਤਿੰਨਾਂ ਬੰਦਿਆਂ ਦੀ ਵਜ੍ਹਾ ਦੇ ਕਾਰਨ ਅੱਜ ਤੁਸੀਂ ਦੇਖ ਸਕਦੇ ਸਾਰੇ ਦੋਵਾਂ ਮੁਲਕਾਂ ਨੂੰ ਬਿਪਤਾ ਪਈ ਇੱਕ ਹਿਸਾਬ ਦੀ।
ਲੱਗਦਾ ਬਹੁਤ ਵਧੀਆ ਵਾ, ਇਹ ਖਤਮ ਹੋਣਾ ਚਾਹੀਦਾ।
ਪਾਕਿਸਤਾਨ ਨੂੰ?
ਹਾਂਜੀ, ਪਾਕਿਸਤਾਨ ਨੂੰ ਇਸ ਚੀਜ਼ ਦੀ ਸਪੋਰਟ ਕਰਨੀ ਚਾਹੀਦੀ ਹੈ। ਜਿਹੜਾ ਖੁੱਲ੍ਹੇਆਮ ਅੱਤਵਾਦ ਹੈ, ਉੱਤੇ ਉਹ ਸਾਰਾ ਕੰਟਰੋਲ ਕਰਨਾ ਚਾਹੀਦਾ ਵਾ, ਕਿਉਂਕਿ ਉਹ ਸਾਡੇ ਤੋਂ 50 ਸਾਲ ਪਿੱਛੇ ਜਾ ਚੁੱਕੇ ਆ। ਉਹਨਾਂ ਦੇ ਅਸੀਂ ਹਾਲਾਤ ਵੇਖਦੇ ਆ, ਉਹਨਾਂ ਦੇ ਜਿਹੜੇ ਫਾਈਨੈਂਸ਼ੀਅਲ ਹਾਲਾਤ ਨੇ ਬਹੁਤ ਖਰਾਬ ਨੇ, ਤੇ ਉਹਨਾਂ ਨੂੰ ਚਾਹੀਦਾ ਇਹ ਅੱਤਵਾਦ ਨੂੰ ਮੁਕਾ ਦੇਣ ਤੇ ਉਹ ਵੀ ਤਰੱਕੀ ਕਰਨ ਸਾਡੇ ਵਾਂਗੂ, ਸਾਡੇ ਵਾਂਗੂ ਸੜਕਾਂ ਹੋਣ, ਸਾਡੇ ਵਾਂਗੂ ਬਿਜਲੀ ਹੋਵੇ, ਸਾਡੇ ਵਾਂਗੂ ਖੇਤੀ ਦੇ ਮੁੱਲ ਵਧੀਆ ਹੋਣ, ਹਰ ਇੱਕ ਚੀਜ਼ ਵਧੀਆ ਹੋਵੇ।